ਹੁਣ ਉੱਤੇ ਵਿਰਾਮ ਲੱਗ ਚੁੱਕਾ ਜੀ, ਕੀ ਕਹਿਣਾ ਚਾਹੋਗੇ ਜੀ, ਕਿਸ ਵਿਸ਼ੇ ਲਈ ਅੱਜ ਕਾਨਫਰੰਸ ਕੀਤੀ ਗਈ?
ਅੱਜ ਅਸੀਂ ਬੇਨਤੀ ਕੀਤੀ ਹੈ ਕਿ ਚਾਹੇ ਤੁਸੀਂ 65 ਦੇਖ ਲਓ, 71 ਦੇਖ ਲਓ, ਅੱਜ ਦਾ ਮਾਹੌਲ ਦੇਖ ਲਓ, ਜੰਗ ਦਾ ਮੈਦਾਨ ਪੰਜਾਬ ਬਣਦਾ ਹੈਗਾ। ਇਹਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ। 65 71 ਦੇ ਵਿੱਚ ਫਸਲਾਂ ਸਾੜੀਆਂ ਗਈਆਂ ਕਿ ਦੁਸ਼ਮਣ ਦਿਖ ਜੇ, ਔਰ ਉੱਥੇ ਤਾਰਾਂ ਲੱਗੀਆਂ ਹੈਗੀਆਂ ਜਿਹਦੇ ਨਾਲ ਜ਼ਿਮੀਂਦਾਰਾਂ ਦੀਆਂ ਖੇਤ ਜਿਹੜੇ ਤਾਰ ਤੋਂ ਪਾਰ ਹੈ, ਉੱਥੇ ਆਵਾਜਾਈ ਦੀ ਰੋਕ ਲੱਗ ਗਈ, ਮਾਈਨਿੰਗ ਕਰਤੀ ਗਈ ਹੈਗੀ ਹੈ, ਪਰ ਉਹਦਾ ਕੋਈ ਕੰਪਨਸੇਸ਼ਨ ਨਹੀਂ ਮਿਲਦਾ ਹੈਗਾ। ਔਰ ਜਿੱਥੇ ਇੰਡਸਟਰੀ ਸਿਕਿਉਰਿਟੀ ਨਹੀਂ ਮਹਿਸੂਸ ਕਰਦੀ, ਉਹਦੇ ਵਿੱਚ ਇੱਥੋਂ ਭੱਜ ਭੱਜ ਕੇ ਹੋਰ ਪ੍ਰਦੇਸ਼ਾਂ ਦੇ ਵਿੱਚ ਵਸ ਰਹੀ ਹੈਗੀ ਹੈ। ਇਹ ਘੱਟੋ ਘੱਟ ਵਿਅਕਤੀਗਤ ਤੌਰ ਤੇ ਜੇ ਆਪਾਂ ਦੇਖੀਏ, ਫਿਰੋਜ਼ਪੁਰ 'ਚ ਬੰਬ ਡਿੱਗਿਆ, ਉੱਥੇ ਅਸੀਂ ਦੇਖਿਆ ਗੱਡੀ ਸੜ ਗਈ ਹੈਗੀ ਹੈ, ਸਾਡਾ ਇੱਕ ਵਿਅਕਤੀ, ਉਹਦੇ ਕੱਪੜੇ ਸੜ ਗਏ, ਹਸਪਤਾਲ ਚਲੇ ਗਿਆ, ਪਰ ਉਹਦੀ ਕੋਈ ਕੰਪਨਸੇਸ਼ਨ ਦਾ ਕਾਨੂੰਨ ਨਹੀਂ ਹੈ। ਅਸੀਂ ਅੱਜ ਉਰੇ ਇੱਕ ਬਿੱਲ ਲੋਕ ਸਭਾ ਵਾਸਤੇ ਤਿਆਰ ਕੀਤਾ ਹੈ, ਜਿਹੜੇ ਹਰੇਕ ਪੰਜਾਬ ਦੇ ਲੋਕ ਸਭਾ ਮੈਂਬਰ ਨੂੰ ਅਸੀਂ ਪਹੁੰਚਾਉਣਾ ਹੈਗਾ, ਜਿਸ ਤਹਿਤ ਇੱਕ ਪਾਸੇ ਤਾਂ ਕੰਪਨਸੇਸ਼ਨ ਜੇ ਜਾਨ ਜਾਵੇ 25 ਲੱਖ ਤਾਈਂ, ਜੇ ਮਾਲੀ ਨੁਕਸਾਨ ਜਾਂ ਅੰਗਹੀਨ ਹੋ ਜਾਣ ਤਾਂ 20 ਲੱਖ ਤਾਈਂ ਉਹਦੀ ਕੰਪਨਸੇਸ਼ਨ ਹੋਣੀ ਚਾਹੀਦੀ ਹੈ। ਇਹਦੇ ਲਈ ਸੈਂਟਰ ਦੀ ਸਰਕਾਰ ਨੂੰ ਪ੍ਰੋਵੀਜ਼ਨ ਕਰਨੀ ਚਾਹੀਦੀ ਹੈ। ਔਰ ਜਿਹੜਾ ਬੰਦਾ ਰੀਹੈਬਿਲਿਟੇਟ ਕਰਨਾ ਪੈਂਦਾ, ਜਿਵੇਂ ਘਰੋਂ ਕੱਢਿਆ, ਕਿਤੇ ਹੋਰ ਉਹਨੂੰ ਜਾਣਾ ਪਿਆ, ਉਹਦੇ ਖਰਚੇ, ਉਹਦੇ ਵਾਸਤੇ ਨੌਕਰੀਆਂ, ਉਹਦੇ ਬੱਚਿਆਂ ਦੀ ਪੜ੍ਹਾਈ ਵਾਸਤੇ ਕੰਪਨਸੇਸ਼ਨ ਹੋਣੀ ਚਾਹੀਦੀ ਹੈ। ਸੋ ਇਹ ਭਾਵੇਂ ਪੰਜਾਬ ਨੂੰ ਨੁਕਸਾਨ ਇਸ ਤੋਂ ਵੱਧ ਹੈ ਕਿ ਇਨਸਿਕਿਉਰਿਟੀ ਆ ਜਾਂਦੀ ਹੈ, ਕੈਪੀਟਲ ਇਨਵੈਸਟਮੈਂਟ ਨਹੀਂ ਹੁੰਦੀ ਹੈਗੀ, ਇੱਥੋਂ ਇੰਡਸਟਰੀ ਭੱਜ ਜਾਂਦੀ ਹੈਗੀ ਹੈ, ਭੈ ਵਸ ਜਾਂਦਾ ਹੈਗਾ। ਬੱਚੇ ਅੱਜ ਵੀ ਰਾਤ ਨੂੰ ਦੇਖਦੇ ਆ ਕਿ ਪਤਾ ਨਹੀਂ ਕੀ ਹੋਣ ਲੱਗਿਆ ਹੈਗਾ। ਇਹ ਭੈ, ਇਹਦਾ ਕੋਈ ਮੁੱਲ ਨਹੀਂ ਹੈ। ਪਰ ਭਾਰਤ ਦੇਸ਼ ਵਾਰ-ਵਾਰ ਕਹਿੰਦਾ ਕਿ ਜੰਗ ਲੜੋ, ਪਾਕਿਸਤਾਨ ਨੂੰ ਮਾਰ ਦਿਓ, ਇਹਨੂੰ ਖਤਮ ਕਰੋ, ਔਰ ਉਹਦਾ ਜਿਹੜਾ ਖਰਚਾ ਹੈਗਾ ਉਹ ਸਿਰਫ ਤੇ ਸਿਰਫ ਪੰਜਾਬ ਤੇ ਪੈਂਦਾ ਹੈਗਾ। ਸਾਰੀ ਆਰਮੀ ਇੱਥੇ ਹੈ, ਟਾਰਗੇਟਿੰਗ ਇੱਥੇ ਬਣ ਜਾਂਦੀ ਹੈ। ਔਰ ਹੱਦ ਇਹ ਹੈ ਕਿ ਜਿੱਥੇ ਪਰਮਾਣੂ ਸ਼ਸਤਰ ਆ ਜਾਂਦੇ ਆ, ਉਹਦੇ ਵਿੱਚ ਪੂਰੇ ਪੰਜਾਬ ਦੀ ਤਬਾਹੀ ਹੋ ਸਕਦੀ ਹੈ, ਇਸ ਹੱਦ ਤੱਕ ਕਿ ਕਈ ਸਾਇੰਸ ਵਾਲੇ ਨੇ ਦੱਸਿਆ ਕਿ ਇਹਦੇ ਵਿਸਫੋਟ ਨਾਲ ਜਿਹੜਾ ਕਾਰਬਨ ਉੱਤੇ ਚੜ੍ਹਦਾ ਹੈ, ਉਹ ਸੂਰਜ ਨੂੰ ਰੋਕ ਦੂਗਾ ਤੇ ਜਿਹੜੀ ਐਗਰੀਕਲਚਰ ਪੂਰੇ ਵਰਲਡ ਦੀ ਹੈ, ਉਹਦੇ ਉੱਤੇ ਅਸਰ ਪਾ ਕੇ 1 ਬਿਲੀਅਨ ਡੈਥ ਹੋ ਜੂਗੀ, ਜਿਹਨੂੰ ਨਿਊਕਲੀਅਰ ਵਿੰਟਰ ਆਪਾਂ ਕਹਿੰਦੇ ਹੈਗੇ ਆ। ਸੋ ਮੈਂ ਸਮਝਦਾ ਹੈਗਾ ਕਿ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਇੱਕ ਛੋਟਾ ਜਿਹਾ ਬਿੱਲ ਅਸੀਂ ਤਿਆਰ ਕੀਤਾ ਹੈ, ਜੋ ਕਿ ਅਸੀਂ ਆਪਣੇ ਐਮਪੀਆਂ ਨੂੰ ਪੰਜਾਬ ਦੇ ਨੂੰ ਦੇਵਾਂਗੇ ਤੇ ਅਸੀਂ ਸੈਂਟਰ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਕੰਸੀਡਰ ਕਰਕੇ ਪਾਸ ਕੀਤਾ ਜਾਏ ਤਾਂ ਕਿ ਕੰਪਨਸੇਸ਼ਨ ਮੈਕੈਨਿਜ਼ਮ ਇੱਥੇ ਭਾਰਤ 'ਚ ਹੋ ਜੇ। ਮੇਰੇ ਹਿਸਾਬ ਨਾਲ ਤਾਂ ਜਿਹੜਾ ਸਾਡਾ ਪਾਣੀ ਦੀ ਲੁੱਟ ਹੋ ਰਹੀ ਹੈ, ਉਹ ਵੀ ਸੈਂਟਰ ਨੂੰ ਰੋਕਣਾ ਚਾਹੀਦਾ ਹੈ। ਸਗੋਂ ਜ਼ਿਮੀਂਦਾਰਾਂ ਨੂੰ ਇਹ ਪਾਣੀ ਹੁਣ ਦੇ ਕੇ ਉਹਨਾਂ ਦਾ ਕੰਪਨਸੇਸ਼ਨ ਕਰਨਾ ਚਾਹੀਦਾ ਕਿ ਤੁਹਾਡਾ ਜੰਗ ਦੇ ਮਾਹੌਲ 'ਚ ਤੁਸੀਂ ਜੀਰੀ ਪਹਿਲਾਂ ਲਾ ਲਓ, ਤੁਸੀਂ ਆਪਣੇ ਗਰਾਊਂਡ ਵਾਟਰ ਡਿਪਲੀਸ਼ਨ ਨੂੰ ਪੂਰਾ ਕਰ ਲਓ। ਇਹ ਹੱਕ ਪੰਜਾਬ ਦਾ ਹੈਗਾ, ਰਾਈਪੇਰੀਅਨ ਕਾਨੂੰਨ ਰਾਹੀਂ ਉਹਨੂੰ ਹੀ ਰਹਿਣਾ ਚਾਹੀਦਾ ਹੈ। ਔਰ ਜਿਹੜਾ ਪੰਜਾਬ ਦੇ ਉੱਤੇ that burden ਹੈ, ਉਹ ਸੈਂਟਰ ਨੂੰ ਚੱਕ ਦੇਣਾ ਚਾਹੀਦਾ, ਕਿਉਂਕਿ ਅਸੀਂ ਇਸ ਜੰਗ ਦਾ ਸਾਰਾ ਖਰਚਾ ਚੱਕਿਆ ਹੈ, ਇਹਨੇ ਸਾਨੂੰ ਨੁਕਸਾਨ ਕੀਤਾ ਹੈਗਾ। ਬਾਹਰਲਿਆਂ ਨੇ ਤੇ ਬੈਠ ਕੇ ਇਹੀ ਕਿਹਾ ਕਿ ਚੱਕ ਦੋ, ਮਾਰ ਦੋ, ਵੱਢ ਦੋ, ਸਾਰਾ ਖਰਚਾ ਸਾਡੇ ਸਿਰ ਤੇ ਪਿਆ।
ਅੱਛਾ, ਡੋਨਲਡ ਟਰੰਪ ਦੇ ਜਿਵੇਂ ਵਿੱਚ ਸਮਝੌਤੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਦੋ ਮੁਲਕ ਸੀ ਆਪਣਾ, ਕਿਤੇ ਨਾ ਕਿਤੇ ਨੁਕਸਾਨ ਤਾਂ ਫਿਰ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦਾ ਹੀ ਹੋਣਾ ਸੀ, ਤਾਂ ਡੋਨਲਡ ਟਰੰਪ ਦੇ ਵੱਲੋਂ ਜਿਹੜਾ ਵਿੱਚ ਬੈਠ ਕੇ ਜਿਹੜਾ ਵਾ ਸਮਝੌਤਾ ਕਰਾਇਆ ਗਿਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਿਵੇਂ ਦੇਖਦੀ ਹੈ?
ਇਹ ਬਹੁਤ ਵੱਡਾ ਕੰਮ ਡੋਨਲਡ ਟਰੰਪ ਨੇ ਕੀਤਾ ਹੈ। ਜਿੱਥੇ ਇੱਕ ਦੇਸ਼ ਦੀ ਗੋਲੀ ਦਾ ਜਵਾਬ ਬੰਬ ਸੀ, ਬੰਬ ਦਾ ਜਵਾਬ ਮਿਸਾਈਲ ਸੀ, ਇਹ ਵਧਦਾ ਵਧਦਾ ਪਰਮਾਣੂ ਜੰਗ ਤੱਕ ਜਾ ਰਿਹਾ ਸੀ, ਜਿਹਦੇ ਵਿੱਚ ਸਾਰੇ ਜਹਾਂ ਦੇ ਵਿੱਚ ਬਹੁਤ ਨੁਕਸਾਨ ਹੋ ਸਕਦਾ ਸੀਗਾ। ਡੋਨਲਡ ਟਰੰਪ ਨੇ ਬਿਠਾ ਕੇ ਦੋ ਪਾਰਟੀਆਂ ਨੂੰ ਸਮਝਾਇਆ ਹੈਗਾ ਔਰ ਇੱਕ ਤਰ੍ਹਾਂ ਦਾ ਸੀਜ਼ਫਾਇਰ ਲੈ ਕੇ ਆਇਆ ਹੈਗਾ। ਇਹ ਸੀਜ਼ਫਾਇਰ ਨੇ ਮਨੁੱਖਤਾ ਦਾ ਕਾਂਡ ਹੋਣ ਤੋਂ ਬਚਾਇਆ ਹੈ। ਸਾਡੀ ਪਾਰਟੀ ਬੇਨਤੀ ਕਰਦੀ ਹੈ ਕਿ ਡੋਨਲਡ ਟਰੰਪ ਨੂੰ ਨੋਬੈਲ ਪੀਸ ਪ੍ਰਾਈਜ਼ ਦਾ ਹੱਕਦਾਰ ਮੰਨਿਆ ਜਾਵੇ, ਕਿਉਂਕਿ ਉਸਨੇ ਬਹੁਤ ਵੱਡੀ ਨਿਊਕਲੀਅਰ ਵਿੰਟਰ ਹੋਣ ਤੋਂ ਇਹ ਦੇਸ਼ਾਂ ਨੂੰ ਜੰਗ ਤੋਂ ਪਿੱਛੇ ਖਿੱਚ ਕੇ ਰੋਕਿਆ ਹੈਗਾ। ਸੋ ਇਸ ਤੋਂ ਅੱਗੇ ਅਸੀਂ ਸਮਝਦੇ ਹਾਂ ਕਿ ਇਹ ਜੰਗ ਜਿਹੜਾ ਇੱਕ ਪਾਸੇ ਤੁਸੀਂ ਦੇਖਦੇ ਹੋ ਆਰਐਸਐਸ, ਬੀਜੇਪੀ, ਹਿੰਦੂਤਵਾ ਦੀ ਜਿਹੜੀ ਸੋਚ ਹੈ, ਜਿਹੜੀ ਕਹਿੰਦੀ ਹੈ ਕਿ ਜੇ ਹਿੰਦੂਆਂ ਨੂੰ ਇਕੱਠਾ ਕਰਨਾ ਹੈ, ਜਿਹੜਾ ਸਾਵਰਕਰ ਇਹਨਾਂ ਦਾ ਸੋਚ ਵਾਲਾ ਹੈਗਾ, ਉਹ ਕਹਿੰਦਾ ਕਿ ਤੁਸੀਂ ਮੁਸਲਮਾਨਾਂ ਨੂੰ ਟਾਰਗੇਟ ਕਰੋ, ਜੋ ਅਸੀਂ ਗੋਧਰਾ 'ਚ, ਅਯੋਧਿਆ 'ਚ, ਯੂਪੀ 'ਚ ਸਾਰੇ ਕਿਤੇ ਦੇਖਿਆ ਹੈਗਾ, ਉਹ ਟਾਰਗੇਟਿੰਗ ਹੋਈ ਹੈਗੀ ਹੈ।
ਘੱਟ ਗਿਣਤੀ।
ਔਰ ਜੇ ਉਧਰ ਦੇਖੀਏ ਤੇ ਜਿਹਾਦ ਤੇ ਇਸਲਾਮਿਸਟ ਸੋਚ ਉਹਨਾਂ ਦੀ ਮਿਲਟਰੀ ਦੀ ਹੈਗੀ। ਅਸੀਂ ਸਮਝਦੇ ਹਾਂ ਟ੍ਰੇਡ ਨਾਲ ਜਿਹੜਾ ਆਮ ਵਿਅਕਤੀ ਹੈ, ਤੁਸੀਂ ਤੁਹਾਡੇ ਵਰਗਾ, ਮੇਰੇ ਵਰਗਾ, ਜਿਹੜਾ ਡਰਾਈ ਫਰੂਟ ਦਾ ਕੰਮ ਕਰਦਾ, ਸੀਮੈਂਟ ਲੈ ਕੇ ਆਉਂਦਾ ਹੈ, ਇੰਡਸਟਰੀਜ਼ ਇੱਥੇ ਬਸਦੀਆਂ, ਉਹਦੇ ਵਿੱਚ ਲੜਾਈ ਇੰਨੀ ਮਹਿੰਗੀ ਪੈ ਜਾਂਦੀ ਹੈ। ਫਰਜ਼ ਕਰੋ ਟੀਪੀਆਈ ਹੋ ਜੇ, ਟੀਪੀਆਈ ਤੁਰਕਮੈਨਿਸਤਾਨ, ਪਾਕਿਸਤਾਨ, ਇੰਡੀਆ ਪਾਈਪਲਾਈਨ ਤੇਲ ਦੀ ਆ ਜੇ, ਉਹਦੇ ਨਾਲ ਇੱਥੇ ਰਿਫਾਈਨਰੀਆਂ ਜਿਹੜੀਆਂ ਗੁਜਰਾਤ 'ਚ ਲੱਗੀਆਂ ਹੋਈਆਂ, ਉਹ ਇੱਥੇ ਲੱਗਣ ਲੱਗ ਪੈਣਗੀਆਂ, ਇੱਥੇ ਕੈਮੀਕਲ ਇੰਡਸਟਰੀ ਸ਼ੁਰੂ ਹੋ ਜੂਗੀ, ਫਾਰਮਾਸਿਊਟੀਕਲ ਹੋ ਜੂ, ਪਲਾਸਟਿਕਸ ਹੋ ਜੂ, ਪਾਕਿਸਤਾਨ ਨੂੰ ਇਹਦਾ ਕਿਰਾਇਆ ਮਿਲੂਗਾ। ਜੰਗ ਲੜਨਾ ਉਸ ਮਾਹੌਲ 'ਚ ਨਾਮੁਮਕਿਨ ਹੈ, ਕਿਉਂਕਿ ਨੁਕਸਾਨ ਇੰਨਾ ਜ਼ਿਆਦਾ ਹੋ ਜਾਂਦਾ ਹੈ। ਜਦ ਆਪਸ 'ਚ ਤਾਲਮੇਲ ਹੁੰਦਾ ਹੈ, ਵਿਅਕਤੀ ਦਾ ਆਪਸ 'ਚ ਤਾਲਮੇਲ ਹੁੰਦਾ ਹੈਗਾ, ਉਹ ਸਰਕਾਰਾਂ ਤੇ ਵੀ ਜ਼ੋਰ ਪਾਉਂਦੇ ਆ ਕਿ ਤੁਸੀਂ ਲੜੋ ਨਾ, ਸਾਡੇ ਕੰਮ ਕਾਜ ਸਾਰੇ ਰਲੇ ਮਿਲੇ ਆ, ਇਹ ਨਹੀਂ ਹੋਣਾ ਚਾਹੀਦਾ। ਸੋ ਅਸੀਂ ਚਾਹੁੰਦੇ ਹਾਂ ਬਾਰਡਰ ਖੁੱਲ੍ਹੇ, ਤਾਲਮੇਲ ਹੋਣ। ਜਿਹੜੇ ਮਾੜੇ ਕੰਮ ਹੁੰਦੇ ਆ, ਉਹ ਤਾਂ ਹੋ ਹੀ ਜਾਣੇ ਆ, ਉਹ ਡਰੋਨਾਂ ਰਾਹੀਂ ਡਰੱਗਸ ਤੇ ਵੈਪਨਸ ਤੇ ਆਈ ਜਾਂਦੇ ਆ, ਉਹ ਹੁਣ ਨਹੀਂ ਰੁਕਦੇ। ਤੁਸੀਂ ਰੋਕਿਆ ਸ਼ਰੀਫ ਬੰਦਿਆਂ ਨੂੰ, ਚੰਗੇ ਬੰਦਿਆਂ ਨੂੰ, ਇਨਸਾਨੀ ਪੱਖ ਬੰਦਿਆਂ ਨੂੰ ਤੁਸੀਂ ਰੋਕਿਆ ਹੋਇਆ। ਇਹ ਬੰਦਿਸ਼ ਰੋਕ ਕੇ ਇਹ ਜੇਲ੍ਹਾਂ ਖੋਲ੍ਹੋ ਤੇ ਸਾਡਾ ਤਾਲਮੇਲ ਵਧਾਓ, ਇਹ ਸਾਡਾ ਮੈਸੇਜ ਹੈ।
ਪਾਕਿਸਤਾਨੀ ਮੀਡੀਆ ਇਹ ਦੱਸ ਰਿਹਾ ਕਿ ਅਸੀਂ ਇਸ ਵਾਰ ਭਾਰਤ ਨੂੰ ਮੂੰਹ ਤੋੜ ਜਵਾਬ ਦੇਵਾਂਗੇ।
ਮੇਰਾ ਖਿਆਲ ਇਸ ਦੇਸ਼ ਨੇ ਕੋਈ ਘੱਟ ਨਹੀਂ ਬੋਲਿਆ, ਉਹ ਵੀ ਬੋਲੀ ਜਾਂਦੇ ਆ, ਇਹ ਵੀ ਬੋਲੀ ਜਾਂਦੇ ਆ, ਪਰ ਸਾਡਾ ਸੁਨੇਹਾ ਹੈ ਕਿ ਤੁਸੀਂ ਅਮਨ ਤੇ ਸ਼ਾਂਤ ਵਧਾਓ, ਵਪਾਰ ਵਧਾਓ, ਆਪਸ ਦੇ ਵਿੱਚ ਰਹਿਣਾ ਸਿੱਖੋ। ਇਹ ਇੱਕ ਦੂਜੇ ਨਾਲ ਵਿਤਕਰੇ ਕਰਕੇ ਤੁਸੀਂ ਮਨੁੱਖਤਾ ਦਾ ਘਾਣ ਕਰ ਰਹੇ ਹੋ।
ਠੀਕ ਹੈ ਮਾਨ ਸਾਹਿਬ।
ਧੰਨ।